ਹਾਂ ਪੁੱਤ,
ਅੱਜ ਦੁਨੀਆਦਾਰੀ ਬਾਰੇ ਦੱਸ।
ਦੁਨੀਆਦਾਰੀ ਬਾਰੇ ਸਭ ਤੋਂ ਪਹਿਲਾਂ ਤਾਂ ਮੈਂ ਗੁਜ਼ਾਰਿਸ਼ ਕਰਦਾ ਕਿ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ। ਤੇ ਕਿਰਪਾ ਕਰਕੇ ਜਿਹੜੇ ਸਮਾਜ ਸੇਵੀ ਜਾਂ ਸੱਭਿਆਚਾਰਕ ਜਾਂ ਚੰਗੀ ਸੋਚ ਵਾਲੇ ਬੰਦੇ, ਉਹ ਸਾਡੀਆਂ ਵੀਡੀਓ ਘੱਟ ਦੇਖਿਆ ਕਰੋ, ਕੁੜੀਆਂ ਬੁੜੀਆਂ ਵੀ ਸਾਡੀ ਵੀਡੀਓ ਤੋਂ ਦੂਰ ਰਿਹਾ ਕਰਨ। ਤੇ ਹੁਣ ਮੈਂ ਤੁਹਾਨੂੰ ਗੱਲ ਦੱਸਦਾ ਜਿਹੜੀ ਤੂੰ ਰੰਗ ਢੰਗ ਬਾਰੇ ਕਰਨਾ। ਦੁਨੀਆ ਦੇ ਸੱਜਣਾ ਤਿੰਨ ਰੰਗ ਹੈ, ਠੀਕ ਹੈ, ਤੇ ਬੰਦੇ ਦੇ ਵੀ ਤਿੰਨ ਰੰਗ ਹੀ ਹੈ, ਤੇ ਜਿਹੜੇ ਦੁਨੀਆ ਦੇ ਭੈਣ ਘੜਾਵੇ ਤਿੰਨ ਰੰਗ ਹੈ, ਇਹ ਵੀ ਮੈਂ ਤੈਨੂੰ ਦੱਸ ਦਾਂਗਾ। ਤੇ ਜ਼ਿੰਦਗੀ ਦੇ ਸਾਰਾ ਤੈਨੂੰ ਮੈਂ ਹੁਣੇ ਡਿਟੇਲ ਵਾਈਜ਼ ਜਿਹੜੀ ਖੋਜ ਖਬਰ ਹੈ ਤੈਨੂੰ ਮੈਂ ਸਾਰੀ ਖੋਲ੍ਹ ਕੇ ਦੱਸਦਾ ਵੀ ਬੰਦਾ ਦੁਨੀਆ ਤੇ ਆਉਂਦਾ ਹੈਗਾ, ਕਰਦਾ ਕੁਛ ਹੋਰ ਆ, ਦਿਖਾਉਂਦਾ ਕੁਛ ਹੋਰ ਆ। ਇਹ ਦੁਨੀਆ ਦਾ ਇੱਕ ਗੁਪਤ ਰੰਗ ਹੈ, ਠੀਕ ਹੈ ਨਾ। ਗੱਪ ਸ਼ੱਪ ਮਾਰਨੇ ਹੋਰ ਬਥੇਰਾ ਕੁਛ ਚੱਲੀ ਜਾਂਦਾ। ਇੱਕ ਤੈਨੂੰ ਮੈਂ ਹੋਰ ਗੱਲ ਦੱਸਦਾ ਜਿਹੜੀ ਕਿਸੇ ਨੇ ਮੈਨੂੰ ਸਵਾਲ ਕੀਤਾ ਸੀ ਵੀ ਚਿੱਟੀ ਚਮੜੀ ਤੇ ਕਾਲੀ ਚਮੜੀ ਤੇ ਆਹ ਕਣਕ ਬੰਨੀ ਵਿਚਾਲੜਾ ਮੇਲ, ਇਹਦੇ ਬਾਰੇ ਦੱਸ। ਕੋਈ ਵੀ ਬੰਦਾ ਜਾਂ ਬੁੜੀ ਆ ਦੁਨੀਆ ਤੇ ਜਨਮ ਲੈਂਦਾ ਹੈਗਾ, ਉਹਦੇ ਤਿੰਨ ਰੰਗ ਉਹਦੇ 'ਚ ਪੈਦਾ ਕਰਦਾ ਪਰਮਾਤਮਾ। ਸਭ ਤੋਂ ਪਹਿਲਾਂ ਸੋਹਣਾ ਚਿੱਟੇ ਚੰਮ ਵਾਲਾ, ਤੇ ਉਦੋਂ ਬਾਅਦ ਕਾਲਾ, ਠੀਕ ਹੈ, ਤੇ ਉਦੋਂ ਬਾਅਦ ਦਰਮਿਆਨਾ ਕਣਕ ਬੰਦਾ ਰੰਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਹੁਣ ਤੁਹਾਨੂੰ ਮੈਂ ਗੱਲ ਦੱਸਾਂ, ਭੈਣ ਘੜਾਵੇ ਦੀ ਗੱਲ ਇਹ ਹੈ ਵੀ ਜਿਹੜਾ ਤਾਂ ਚਿੱਟਾ ਚੰਮ ਹੈ, ਚਿੱਟੇ ਚੰਮ ਦੇ ਵਿੱਚ ਭਾਵੇਂ ਕੱਢਣ ਪਾਉਣ ਨੂੰ ਕੁਛ ਨਾ ਹੋਵੇ ਤੇ ਉਹਦੇ ਨਹੀਂ ਹਰੇਕ ਝਾਕਦਾ ਤੇ ਉਹਨੂੰ ਐਂ ਲੱਗਦਾ ਵੀ ਯਾਰ ਇਹਦੇ ਵਰਗਾ ਤਾਂ ਕੋਈ ਹੈ ਹੀ ਨਹੀਂਗਾ। ਤੇ ਚਿੱਟੇ ਚੰਮ ਨੂੰ ਵੀ ਐਂ ਲੱਗਦਾ ਵੀ ਮੇਰੇ ਚੰਮ ਵਰਗਾ ਤਾਂ ਚੰਮ ਹੀ ਨਹੀਂ, ਵੀ ਮੈਂ ਹੀ ਆ ਜ਼ਿੰਦਗੀ 'ਚ ਜੰਮਿਆ ਤੇ ਦੁਨੀਆ 'ਤੇ ਕੀਮਤੀ ਤੋਹਫਾ ਮੈਂ ਹੀ ਆ, ਮੇਰੇ ਨਹੀਂ ਲੋਕ ਦੇਖਦੇ ਆ, ਵੀ ਮੈਨੂੰ ਨਾ ਨਜ਼ਰ ਲੱਗ ਜੇ। ਤੇ ਜਿਹੜਾ ਹੈਗਾ ਕਾਲਾ, ਕਾਲੇ ਵੈਸੇ ਊਂ ਵੀ ਕਹਿੰਦੇ ਵੀ ਇਹ ਬੰਦੇ ਚੰਗੇ ਹੁੰਦੇ ਆ, ਕਰਮਾਂ ਵਾਲੇ ਹੁੰਦੇ ਹੈਗੇ। ਕਾਲੇ ਬੰਦੇ ਨੂੰ ਹਮੇਸ਼ਾ ਐਂ ਹੁੰਦਾ ਯਾਰ ਮੇਰਾ ਰੰਗ ਕਾਲਾ ਯਾਰ ਤੇ ਮੈਨੂੰ ਲੋਕ ਨਫ਼ਰਤ ਕਰਦੇ ਆ, ਮੇਰੇ ਨਹੀਂ ਕਿਸੇ ਨੇ ਦੇਖਣਾ ਨਹੀਂ, ਮੇਰਾ ਜਦੋਂ ਵਿਆਹ ਹੋਇਆ ਮੈਨੂੰ ਕਿਸੇ ਨੇ ਪਸੰਦ ਨਹੀਂ ਕਰਨਾ ਗਾ। ਜਾਂ ਕਾਲਾ ਕੁੜੀ ਆ ਕੋਈ ਕਾਲੀ ਤਾਂ ਉਹਨੂੰ ਐਂ ਹੁੰਦਾ ਵੀ ਮੈਨੂੰ ਖਣੀ ਕਿਹੋ ਜਿਹਾ ਲੈ ਕੇ ਜਾਊਗਾ, ਤੇ ਮੁੰਡਾ ਕਾਲਾ ਤਾਂ ਉਹਨੂੰ ਐਂ ਹੋ ਜਾਂਦਾ ਵੀ ਮੇਰੀ ਯਾਰ ਕੁੜੀ ਖਣੀ ਕਿਹੋ ਜਿਹੀ ਮਿਲੂਗੀ, ਵੀ ਮੈਂ ਕਾਲਾ ਤੇ ਕਈ ਲੋਕ ਮੈਨੂੰ ਨਜ਼ਰ ਵੱਟੂ ਸਮਝਦੇ ਆ ਜਾਂ ਕਿਵੇਂ ਆ, ਇਹ ਗੱਲ ਹੈ। ਪਰ ਮੈਂ ਤੁਹਾਨੂੰ ਗੱਲ ਦੱਸਾਂ, ਦੁਨੀਆਦਾਰੀ ਦੀ ਸੋਚ ਹੈ, ਦੁਨੀਆਦਾਰੀ ਹੈ ਜਿਹੜੀ ਇਹ ਲਫੰਗਿਆਂ ਦੀ ਹੈ। ਤੁਹਾਨੂੰ ਮੈਂ ਦੱਸਦਾ ਗੱਲ, ਇਹ ਭੈਣ ਘੜਾਵੇ ਦੀ ਕੁਛ ਨਾ ਕੁਛ ਕਹਿੰਦੀ ਰਹਿੰਦੀ ਹੈਗੀ, ਕਿਉਂਕਿ ਕਈ ਜਦੋਂ ਬੰਦੇ ਦਾ ਜਨਮ ਨਹੀਂ ਹੋਇਆ ਹੁੰਦਾ, ਜਾਂ ਮੰਨ ਲਾ ਤੇਰੇ ਜਵਾਕ ਹੈ ਨਹੀਂ ਜਾਂ ਮੇਰੇ ਹੈ ਨਹੀਂ ਜਾਂ ਗੁਆਂਢੀ ਦੇ ਨਹੀਂ, ਉਹ ਤਾਂ ਉਹ ਰੱਬ ਅੱਗੇ ਫਰਿਆਦਾਂ ਕਰਦਾ ਵੀ ਮੇਰੇ ਜਵਾਕ ਹੋ ਜੇ, ਚੰਗਾ ਹੋ ਜੇ, ਮਾੜਾ ਹੋ ਜੇ, ਕੁੜੀ ਹੋ ਜੇ, ਬੁੜੀ। ਉਦੋਂ ਮਾਰੋ ਫਿਰ ਦੁਨੀਆ 'ਤੇ ਜਦੋਂ ਪੈਦਾ ਹੋ ਜਾਂਦਾ, ਉਦੋਂ ਮਾਰੋ ਲੋਕ ਰੰਗਾਂ 'ਤੇ ਟੀਕਾ ਟਿੱਪਣੀਆਂ ਕਰਨ ਲੱਗ ਜਾਂਦੇ ਤੇ ਕਈ ਵਾਰੀ ਬੰਦੇ ਦਾ ਮਨੋਬਲ ਵੀ ਡੋਲਦਾ। ਇਹ ਦੁਨੀਆਦਾਰੀ ਹੈ ਹੀ ਇਹੋ ਜਿਹੀ ਆ ਭੈਣ ਘੜਾਵੀ। ਤੇ ਇੱਕ ਤੁਹਾਨੂੰ ਮੈਂ ਕਹਿੰਦਾ ਜਿਹੜਾ ਦਰਮਿਆਨਾ ਸਭ ਤੋਂ ਪਾਵਰਫੁੱਲ ਰੰਗ ਆ ਜਿਹੜਾ ਜ਼ਿੰਦਗੀ ਦਾ, ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਦਰਮਿਆਨਾ ਰੰਗ ਕਣਕ ਬੰਨਾ ਜਿਹਨੂੰ ਆਪਾਂ ਕਹਿੰਦੇ ਹਾਂ। ਦਰਮਿਆਨੇ ਰੰਗ ਦੀ ਕੋਈ ਬੁੜੀ ਹੋਊਗੀ, ਕੋਈ ਬੰਦਾ ਹੋਊਗਾ, ਉਹ ਬਹੁਤ ਜ਼ਿਆਦਾ ਉਹਦੇ ਸਰੀਰ ਦੇ ਵਿੱਚ ਪਾਵਰ ਹੋਊਗੀ, ਤੁਸੀਂ ਕਿੱਥੇ ਮਰਜ਼ੀ ਜਮਾ ਕੇ ਦੇਖ ਲਿਓ, ਉਹ ਬੰਦਾ ਸਰੀਰਕ ਤੌਰ 'ਤੇ ਮਾਨਸਿਕ ਤੌਰ 'ਤੇ ਤਕੜਾ ਹੋਊਗਾ, ਠੀਕ ਹੈ। ਦਰਮਿਆਨੇ ਜਿਹੜਾ ਰੰਗ ਆ ਨਾ ਕਣਕ ਬੰਨਾ, ਕਣਕ ਬੰਦੇ ਰੰਗ ਵਾਲੇ ਨੂੰ ਸਾਰੇ ਲੋਕ ਪਸੰਦ ਕਰਦੇ ਆ, ਉਹਨੂੰ ਗੋਰੇ ਵੀ ਪਸੰਦ ਕਰਦੇ, ਉਹਨੂੰ ਕਾਲੇ ਵੀ ਕਰਦੇ ਆ। ਇਹਨਾਂ ਦੇ ਵਿੱਚ ਕੁਆਲਿਟੀ ਹੁੰਦੀ ਆ। ਦਰਮਿਆਨੇ ਰੰਗ ਵਾਲੇ ਬੰਦੇ ਜਿਹੜੇ ਉਹ ਸੋਹਣੇ ਸੁਨੱਖੇ ਹੁੰਦੇ ਆ, ਉਹਨਾਂ ਦੇ ਵਿੱਚ ਗੱਲ ਕਰਨ ਦੀ ਲਿਆਕਤ ਬਹੁਤ ਹੁੰਦੀ ਹੈ, ਠੀਕ ਹੈ। ਉਹ ਬੜੀ ਸ਼ਲੀਨਤਾ ਨਾਲ ਤੇ ਨਿਮਰਤਾ ਨਾਲ ਗੱਲ ਕਰਦੇ ਆ, ਇਹ ਰੰਗ ਹੈ। ਪਰ ਮੈਂ ਜ਼ਿੰਦਗੀ ਦੇ ਵਿੱਚ ਦੇਖਿਆ ਚਿੱਟੇ ਚੰਮ ਵਾਲਿਆਂ ਦੇ ਪੱਲੇ ਵੀ ਕੁਛ ਨਹੀਂ ਤੇ ਕਾਲਿਆਂ ਦੇ ਵੀ ਕੁਛ ਨਹੀਂ। ਜਿਹੜਾ ਦਰਮਿਆਨੇ ਰੰਗ ਆ ਜਿਹੜੇ ਮੈਂ ਤੈਨੂੰ ਦੱਸਤੇ ਵੀ ਦਰਮਿਆਨਾਂ ਦੇ ਵਿੱਚ ਦਇਆ ਨਿਮਰਤਾ ਸਾਰਾ ਕੁਛ ਹੁੰਦਾ, ਉਹ ਪੜ੍ਹਾਈ ਪੜੂਈ ਦੇ ਹੱਕ ਨੂੰ ਹੋਰ ਮਤਲਬ ਘਰ ਨੂੰ ਵੀ ਉਹ ਬਹੁਤ ਜ਼ਿਆਦਾ ਗਾਂਹ ਲੈ ਜਾਂਦਾ। ਕਈ ਵਾਰੀ ਕੋਈ ਘਰ ਪਿੱਛੇ ਹੋਵੇ ਨਾ ਤੇ ਕਿਸੇ ਦਰਮਿਆਨੇ ਘਰ ਦੀ ਕੁੜੀ ਆ ਜਾਏ, ਦਰਮਿਆਨੇ ਰੰਗ ਦੀ ਕੁੜੀ ਵਿਆਹ ਕੇ ਆ ਜਾਏ, ਤੇ ਉਹ ਮਤਲਬ ਉਹਨੂੰ ਬਹੁਤ ਜ਼ਿਆਦਾ ਅੱਗੇ ਲੈ ਜਾਂਦੇ ਹੈਗੇ। ਇਸ ਕਰਕੇ ਭੈਣ ਕਢਾਵੀ ਜਿਹੜੀ ਦੁਨੀਆ, ਤੈਨੂੰ ਮੈਂ ਗੱਲ ਦੱਸਦਾ, ਇਹਦਾ ਕੁਛ ਨਾ ਕੁਛ ਕਹੀ ਜਾਂਦੀ ਰਹਿੰਦੀ ਆ, ਪਰ ਦਰਮਿਆਨੇ ਰੰਗ ਵਾਲੇ ਸਭ ਤੋਂ ਵੱਧ ਸਾਨੂੰ ਪਸੰਦ ਲੋਕ ਹੈ। ਤੇ ਜਿਹੜੇ ਦਰਮਿਆਨੇ ਰੰਗ ਵਾਲੇ ਲੋਕ ਹੈ, ਜਿਹੜੇ ਮਤਲਬ ਆਪਦੇ ਆਪ ਨੂੰ ਵਧੀਆ ਸਮਝਦੇ, ਸ਼ਲੀਨਤਾ ਸਮਝਦੇ ਆ, ਉਹ ਬੰਦੇ ਮਤਲਬ ਬਹੁਤ ਜ਼ਿਆਦਾ ਕਾਰਗਰ ਸਾਬਤ ਨੇ ਤੇ ਉੱਚੀਆਂ ਬੁਲੰਦੀਆਂ ਤੇ ਜਾਂਦੇ ਹੈਗੇ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਕੋਈ ਦਰਮਿਆਨੇ ਰੰਗ ਵਾਲਾ ਹੋਵੇ, ਭਾਵੇਂ ਗੋਰੇ ਵਾਲਾ ਭਾਵੇਂ ਕਾਲਾ ਵਾਲਾ ਹੋਵੇ, ਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਦੇ ਵਿੱਚ ਆਪਦੀ ਰਾਏ ਜ਼ਰੂਰ ਦਿਓ। ਤੇ ਵੀਡੀਓ ਦੇਖਣ ਵਾਸਤੇ ਧੰਨਵਾਦ। ਕੱਲ੍ਹ ਨੂੰ ਕੋਈ ਹੋਰ ਟੌਪਿਕ ਲੈ ਕੇ ਆਵਾਂਗੇ। ਧੰਨਵਾਦ।